ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਮੱਝ ਆ ਜੀ ਵਿਕਾਊ ਨੀਲੀ ਰਾਵੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਚਰਨਜੀਤ ਸਿੰਘ ਜੀ।
ਪਿੰਡ?
ਸਹਿਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਹਾਂਜੀ ਬਾਈ, ਮੱਝ ਦੀ ਜਾਣਕਾਰੀ ਦਿਓ ਜੀ ਆਪਣੀ।
ਇਹ ਦੂਜੇ ਸੂਏ ਸੂਈ ਵੀ ਹੈ ਜੀ।
ਹਾਂਜੀ।
ਨੀਲੀ ਰਾਵੀ, ਅੱਜ 15 ਦਿਨ ਹੋ ਗਏ ਸੂਈ ਨੂੰ।
ਤੇ ਬੱਚਾ?
ਕੱਟਾ ਜੀ ਇਹਦੇ ਮਗਰ।
ਆ ਕੱਟਾ ਭਰਾ, ਲਓ ਜੀ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਤੇ ਦੁੱਧ ਬਾਈ ਕਿੰਨਾ?
ਦੁੱਧ ਹੁਣ 11 ਲੀਟਰ ਹੈਗਾ ਜੀ।
ਠੀਕ ਹੈ ਜੀ। ਰੇਟ ਭਾ?
ਰੇਟ ਫੋਨ ਤੇ ਹੀ ਕਰ ਲਾਂਗੇ ਜੀ।
ਰੇਟ ਫੋਨ ਤੇ ਕਰੋਗੇ?
ਹਾਂਜੀ।
ਜਾਇਜ਼ ਹੀ ਹੋਊਗਾ?
ਜਾਇਜ਼ ਹੀ ਹੋਊ।
ਤੋਰ ਦੋ ਭਰਾ। ਲਓ ਭਰਾ, ਅੱਖਾਂ ਲੀਲੀਆਂ ਚਿੱਟੀਆਂ, ਸਿੰਗੀ ਸੁੰਗੀ ਤੁਸੀਂ ਦੇਖ ਸਕਦੇ ਹੋ ਕਰਮਾਂ ਵਾਲੀ ਦੀ, ਕੱਦ ਵੱਡ ਚੰਗੀ ਪਲੀ ਪਲੋਸੀ। ਇਧਰ ਨੂੰ ਤੋਰ ਲਓ ਭਰਾ। ਲਓ ਜੀ, ਫੇਸ ਕੁਆਲਿਟੀ। ਲਓ ਜੀ, ਲਓ ਜੀ, ਮੋੜ ਲਓ ਜੀ, ਮੋੜ ਲਓ, ਮੋੜ ਲਓ, ਬਸ ਠੀਕ ਹੈ ਜੀ। ਲਿਓ ਜੀ, ਲਿਓ। ਲਓ ਜੀ, ਲਓ ਜੀ। ਜਾਂ ਦੋ ਡੰਗ ਚੋ ਕੇ ਤਸੱਲੀ ਕਰ ਲਈ ਜਾਣਾ।
ਤਿੰਨ ਚੋਵੇ ਜੀ, ਚਾਰ ਡੰਗ ਚੋਵੇ, ਕੋਈ ਦਿੱਕਤ ਨਹੀਂ।
ਠੀਕ ਹੈ ਮਾੜਾ। ਲਓ ਜੀ, ਚੈੱਕ ਕਰ ਸਕਦੇ ਹੋ। ਪੂਰੀ ਧਾਰ ਪੋਲੀ ਬਈ?
ਪੂਰੀ ਪੋਲੀ ਹੈ ਜੀ, ਗਾਂ ਵਰਗੀ ਧਾਰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਬਾਈ, ਗਾਂ ਦੀ ਜਾਣਕਾਰੀ ਦਿਓ ਜੀ।
ਸਾਹੀਵਾਲ ਆ ਜੀ ਇਹ।
ਹਾਂਜੀ।
ਤੀਜੇ ਸੂਏ ਸੂੰਦੀ ਹੈ ਜੀ।
ਠੀਕ ਹੈ ਜੀ।
ਦੁੱਧ 18 ਲੀਟਰ ਦਿੱਤਾ ਦੂਜੇ ਸੂਏ ਨੇ।
ਠੀਕ ਹੈ।
ਸੀਲ ਠੰਡੀ ਬਹੁਤ ਜ਼ਿਆਦਾ, ਬੁੜੀਆਂ ਚੋਈ ਜਾਣ, ਬੰਦਾ ਚੋਈ ਚੱਲੇ, ਸੂ ਕੇ ਪੈਰ ਨਹੀਂ ਚੱਕਦੀ।
ਠੀਕ ਹੈ ਜੀ। ਤੇ ਕਿੰਨੇ ਦਿਨ ਬਾਕੀ ਹੈ ਇਹਦੇ?
ਦਿਨ ਤਾਂ ਜੇ 10 ਲੈ ਜੂ ਜੀ ਮੇਰੇ ਹਿਸਾਬ ਨਾਲ।
10 ਲੈ ਜੂਗੀ?
ਹਾਂਜੀ।
ਲਓ ਭਰਾ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਤੋਰ ਦੋ। ਸਾਹੀਵਾਲ ਚ ਹੈ ਭਰਾ ਇਹ, ਠੀਕ ਹੈ ਨਾ। ਲਓ ਜੀ, ਰੰਗ ਬਹੁਤ ਸੋਹਣਾ ਲਾਲ ਲਾਲ ਰੰਗ ਆ। ਮੋੜ ਲਓ ਜੀ। ਢਿੱਲਾਂ ਢੁੱਲਾਂ ਤੁਹਾਡੇ ਸਾਹਮਣੇ ਦੇਖਦੀਆਂ ਜੀ, ਦੇਖ ਹੀ ਰਹੀਆਂ। ਲਓ ਜੀ, ਬੰਦ ਹੋ ਜੀ, ਬੰਦ ਹੋ। ਲਓ ਜੀ, ਥਣ ਚੈੱਕ ਕਰ ਸਕਦੇ ਭਰਾ, ਦਿਨ ਪਏ ਹਾਲੇ। ਠੀਕ ਹੈ ਜੀ। ਰੇਟ ਬਾਈ ਇਹਦਾ ਰੇਟ?
ਰੇਟ ਇਹਦਾ ਫੋਨ ਤੇ ਹੀ ਕਰ ਲਾਂਗੇ।
ਇਹਦਾ ਵੀ ਰੇਟ ਫੋਨ ਤੇ?
ਹਾਂਜੀ।
ਠੀਕ ਹੈ ਜੀ। ਹਾਂਜੀ ਬਾਈ, ਗਾਂ ਦੀ ਜਾਣਕਾਰੀ ਦਿਓ ਜੀ।
ਇਹ ਜੀ ਦੋ ਦੰਦ ਆ ਜੀ ਵੱਛੀ।
ਹਾਂਜੀ।
3 ਮਹੀਨਿਆਂ ਦੀ ਚੈੱਕ ਪਾਸ ਹੋ ਗਈ।
3 ਮਹੀਨੇ ਚੈੱਕ ਪਾਸ।
ਕਲੀਅਰ ਤਿੰਨਾਂ ਦੀ।
ਰੇਟ?
ਰੇਟ ਇਹਦਾ 2 ਘੱਟ 70 ਮੰਗਦੇ ਜੀ।
2 ਘੱਟ 70। ਤੋਰ ਦਿਓ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ ਕੁਆਲਿਟੀ, ਫੇਸ ਫੂਸ ਦੇਖ ਸਕਦੇ ਤੁਸੀਂ, ਕੱਦ ਬੈੱਡ ਸੁੱਖ ਨਾਲ ਕਰਮਾਂ ਵਾਲੀ ਦਾ ਸੋਹਣਾ। ਲਓ ਜੀ, ਬੋਦੀ ਹੈ ਸਿਰ ਤੇ। ਠੀਕ ਹੈ ਜੀ, ਤੋਰ ਦਿਓ।
ਪਲੂਣ ਆ ਬਈ ਇੱਕ ਪਹਿਲਾਂ ਸੂਈ?
ਹਾਂ, ਉਛਰੀ ਹੈ ਜੀ।
ਉਸਰ ਪਲੂਣ ਆ, ਬੱਸੀ।
ਹਾਂਜੀ, ਬੱਚੇ ਦੁੰਦੀ ਆ, ਦੋ ਦੰਦ ਦਾ।
ਦੋ ਦੰਦ, ਠੀਕ ਹੈ ਜੀ।
ਹਾਂਜੀ।
ਲੋ ਭਰਾ, ਚੈੱਕ ਕਰ ਸਕਦੇ ਹੋ, ਬੱਸੀ ਆ। ਕੱਦ ਵੱਡ ਸੁੱਖ ਨਾਲ ਕਰਮ ਵਾਲੀ ਦਾ ਸੋਹਣਾ। ਰੇਟ ਬਾਈ ਨੇ ਆਪਾਂ ਨੂੰ ਦੱਸਤਾ ਜੀ। ਠੀਕ ਹੈ ਜੀ। ਹਾਂਜੀ ਬਈ, ਅਗਲੀ ਤੇ ਦੱਸੋ ਜਾਣਕਾਰੀ।
ਇਹ ਤਿੱਲ ਆ ਜੀ।
ਹਾਂਜੀ।
ਤੀਜੇ ਸੂਏ ਸੂੰਦੀ ਆ।
ਹਾਂਜੀ।
ਕਿਹੋ ਜੇ ਲੈ ਜੂ ਦੱਸ ਦੇਣਾ, ਬਣਦੀ ਬਹੁਤ ਅਸਲ ਵਿੱਚ।
ਦੱਸ ਬਣਦੀ ਬਹੁਤ ਹੈ।
ਹਾਂ, ਠੰਡੀ ਸੀਲ ਬਥੇਰੀ ਆ।
ਤੇ ਰੇਟ ਜੀ ਦਾ?
ਰੇਟ ਇਹਦਾ 25,000 ਰੁਪਇਆ ਮੰਗ।
ਤੋਰ ਦਿਓ ਜੀ ਫਿਰ। ਲੋ ਭਰਾ, 25,000 ਰੇਟ ਆ ਇਹਦਾ, ਦੇਖ ਸਕਦੇ ਹੋ। ਤਿੱਲ ਆ, ਲਓ ਜੀ, ਚੈੱਕ ਕਰ ਸਕਦੇ ਹੋ ਤਿੱਲ। ਤੋਰਾ ਤਾਰਾ ਤੁਹਾਡੇ ਸਾਹਮਣੇ ਭਰਾ। ਠੀਕ ਹੈ ਜੀ। ਮਗਰਲੇ ਥਣ ਤੋਂ ਬਾਈ ਤਿੱਲ?
ਮਗਰਲੇ ਥਾਂ ਤੋਂ ਆ ਜੀ, ਬਹਿਣੀ ਵਾਲੇ ਤੋਂ।
ਬਹਿਣੀ ਵਾਲੇ ਥਣ ਤੋਂ, ਠੀਕ ਹੈ ਜੀ।
ਹਾਂਜੀ।
ਲਓ ਜੀ, ਮੋੜ ਲਿਓ ਜੀ।
ਲਾਉਂਦੀ ਬਹੁਤ ਆ, ਇਹ ਕੱਚੀ ਹੈ ਵੀ।
ਕੱਚੀ ਹੈ ਜੀ, ਕੱਚੀ ਹੈ। ਠੀਕ ਹੈ ਜੀ। ਵੱਧ ਜਾਣਕਾਰੀ ਬਾਈ ਤੋਂ ਫੋਨ ਤੇ ਵੀ ਲੈ ਸਕਦੇ ਭਰਾ। ਠੀਕ ਹੈ ਜੀ। ਬਾਈ ਕੋਲ ਚਾਰ ਨਗ ਵਿਕਾਊ ਆ, ਇੱਕ ਮੱਝ ਤੇ ਤਿੰਨ ਗਾਵਾਂ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.